ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਪਿਤਾ ਸਤਿਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਸੰਬੰਧਿਤ ਜੋ ਆਪਣੇ ਨਗਰ ਦੇ ਵਿੱਚ ਸਾਹਿਬਾਂ ਦਾ ਜਲਾਉ ਨਗਰ ਕੀਰਤਨ ਪਹੁੰਚਿਆ ਹੈ। ਧੰਨ ਧੰਨ ਸਤਿਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਚੱਲ ਕਰਕੇ ਸਾਰੇ ਨਗਰ ਨਿਵਾਸੀਆਂ ਨੂੰ ਨਿਹਾਲ ਕਰਨ ਵਾਸਤੇ ਗਰੀਬ ਨਿਵਾਜ ਸਤਿਗੁਰੂ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਐਸੇ ਸਰੂਪ ਧੰਨ ਧੰਨ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਨੂੰ ਨਿਹਾਲ ਕਰਨ ਵਾਸਤੇ, ਸਾਰਿਆਂ ਤੇ ਬਖਸ਼ਿਸ਼ਾਂ ਕਰਨ ਵਾਸਤੇ, ਦਰਸ਼ਨ ਕਰਨ ਵਾਸਤੇ। ਜਿਹੜੇ ਆਲਸ ਕਰ ਜਾਂਦੇ ਆ, ਮਹਾਰਾਜ ਦੇ ਦਰਸ਼ਨ ਕਰਨ ਲਈ ਜਾਂਦੇ ਨਹੀਂ, ਉਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਗਰੀਬ ਨਿਵਾਜ ਹੈ, ਵੱਡੇ ਕਰਮ ਹੋਣ ਭਾਈ ਤਾਂ ਹੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਹੋ ਸਕਦੇ ਆ। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ, ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਨੇ। ਜਿਵੇਂ ਉਸ ਸਮੇਂ ਸੰਗਤਾਂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਸੀ, ਬਖਸ਼ਿਸ਼ਾਂ ਲੈਂਦੀਆਂ ਸੀ, ਇਸੇ ਤਰੀਕੇ ਨਾਲ ਧੰਨ ਧੰਨ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਉਹੋ ਹੀ ਸਰੂਪ ਨੇ, ਸਾਧ ਸੰਗਤ ਜੀ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਧੰਨ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਨੂੰ ਦਰਸ਼ਨ ਦੇਣ ਵਾਸਤੇ ਪਹੁੰਚੇ। ਆਪ ਜੀ ਨੇ ਬੜਾ ਹੀ ਸਤਿਕਾਰ ਕੀਤਾ ਹੈ ਪਿਛਲੇ ਪੜਾਵਾਂ ਤੇ ਵੀ, ਇੱਥੇ ਵੀ ਬਹੁਤ ਪਿਆਰ ਦੇ ਨਾਲ ਸਾਰੇ ਵੀਰ ਸੇਵਾਵਾਂ ਕਰ ਰਹੇ ਆ। ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਮਹਾਕਾਲ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਭਾਵੇ।
ਸ੍ਰੀ ਅਕਾਲ।
ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਵਿੱਚ ਆਪ ਜੀ ਮਹਾਰਾਜ ਜੀ ਦੇ ਸੇਵਕਾਂ ਦੀਆਂ ਸੇਵਾਵਾਂ ਕਰ ਰਹੇ ਹੋ। ਸੋਹਣਾ ਸੁੰਦਰ ਜੋ ਗੁਰਮੁਖ ਗਰਤਕਈ ਸਿੰਘ ਮਹਾਰਾਜ ਨੇ ਜੋ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ ਗੁਰਮੁਖੋ, ਕਾਹਦੇ ਵਾਸਤੇ ਸੰਸਾਰ 'ਚ ਪ੍ਰਗਟ ਹੋਏ? ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਹਮੇ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਧਰਮ ਦੇ ਵਾਸਤੇ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ।
ਇੱਕ ਮਨੁੱਖ ਦੇ ਵਿੱਚ ਇਹ ਗੁਣ ਹੋਣੇ ਜ਼ਰੂਰੀ ਆ, ਉਹਨੂੰ ਵਿੱਦਿਆ ਵੀ ਆਉਣੀ ਚਾਹੀਦੀ ਹੈ, ਉਹ ਵਿਦਵਾਨ ਹੋਣਾ ਚਾਹੀਦਾ ਹੈ। ਘੱਟੋ ਘੱਟ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਵੇਂ ਆਪਾਂ ਬਾਣੀ ਪੜ੍ਹੀਏ, ਸੰਥਿਆ ਕਰੀਏ, ਵਿਦਵਾਨ ਵੀ ਹੋਵੇ, ਛਤਰੀ ਵੀ ਹੋਵੇ। ਜਿਵੇਂ ਗੁਰਮੁਖ ਗੱਤਕਾ ਖੇਡ ਰਹੇ ਨੇ, ਆਪਾਂ ਨੂੰ ਸ਼ਸਤਰ ਵਿੱਦਿਆ ਦੇ ਜੌਹਰ ਵਿਖਾ ਰਹੇ ਨੇ, ਇਸੇ ਤਰੀਕੇ ਨਾਲ ਹਰ ਇੱਕ ਨੂੰ, ਭਾਵੇਂ ਉਹ ਇਸਤਰੀ ਹੈ ਤੇ ਭਾਵੇਂ ਪੁਰਸ਼ ਹੈ, ਭਾਵ ਭਾਈਆਂ ਤੇ ਬੀਬੀਆਂ ਸਾਰਿਆਂ ਨੂੰ ਸ਼ਸਤਰ ਵਿੱਦਿਆ ਵੀ ਆਉਣੀ ਚਾਹੀਦੀ ਹੈ। ਕੋਈ ਨਾ ਕੋਈ ਆਪਾਂ ਕਿਰਤ ਵੀ ਕਰਨੀ ਹੈ ਤੇ ਚੌਥਾ ਫਿਰ ਸੇਵਾ ਕਰਨੀ ਹੈ। ਇੱਕ ਦੇ ਵਿੱਚ ਚਾਰ ਗੁਣ ਪਰਮਾਤਮਾ ਵੱਲੋਂ, ਵਾਹਿਗੁਰੂ ਵੱਲੋਂ ਹੀ ਬਖਸ਼ਿਸ਼ ਕੀਤੇ, ਪਰ ਸਮੇਂ ਅਨੁਸਾਰ ਲੋਕੀ ਆਲਸੀ ਹੋ ਗਏ। ਜਿਹਨੇ ਵਿੱਦਿਆ ਪੜ੍ਹੀ ਉਹਨੇ ਸ਼ਸਤਰ ਵਿੱਦਿਆ ਹੀ ਨਹੀਂ ਸਿੱਖੀ, ਹੋਰ ਕੋਈ ਕੰਮ ਕਰਨ ਦੀ ਇੱਛਾ ਹੀ ਨਹੀਂ ਰੱਖੀ ਤੇ ਨਾ ਉਹ ਦੂਜਿਆਂ ਦੀ ਸੇਵਾ ਕਰਦੇ ਸਨ। ਅਹੰਗ ਬ੍ਰਹਮ ਅਸਮੀ, ਕਿ ਮੈਂ ਹੀ ਰੱਬ ਵਾਂ, ਮੈਂ ਹੀ ਪਰਮਾਤਮਾ ਵਾਂ, ਐਸਾ ਭਾਵ ਲੈ ਕੇ ਤੇ ਭਾਉ ਭਗਤੀ ਤੋਂ ਵਾਂਝੇ ਹੋ ਗਏ ਸਨ। ਇਸ ਔਗਣ ਨੂੰ ਦੂਰ ਕਰਨ ਵਾਸਤੇ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਪ੍ਰਗਟ ਹੋਏ, ਫਿਰ ਬਖਸ਼ਿਸ਼ਾਂ ਕੀਤੀਆਂ।
ਭਾਈ ਬਹੁਤ ਜ਼ਰੂਰੀ ਹੁੰਦਾ ਹੈ। ਕਈ ਵਾਰ ਕਿਸੇ ਗਰੀਬ ਦੇ ਪਾਸੋਂ ਦਿੱਤਾ ਨਹੀਂ ਜਾਂਦਾ ਤੇ ਉਦੋਂ ਫਿਰ ਤੁਹਾਡੇ ਵੱਲੋਂ ਜਿਹੜਾ ਦਿੱਤਾ ਹੋਇਆ ਉਹ ਕੰਮ ਆਏਗਾ, ਜ਼ਿੰਦਗੀਆਂ ਬਚਾਏਗਾ।
ਦੂਸਰੇ ਸਰੂਪ ਵਿੱਚ ਹੋਰ ਮਿਹਰਾਂ, ਤੀਸਰੇ ਸਰੂਪ ਦੇ ਵਿੱਚ ਵੀ, ਚੌਥੇ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋ ਪਵਿੱਤਰ ਅਸਥਾਨ ਹੈ ਅੰਮ੍ਰਿਤਸਰ ਸਾਹਿਬ, ਉਹ ਬਖਸ਼ਿਸ਼ਾਂ ਕੀਤੀਆਂ।
ਇਸ ਵਾਸਤੇ ਸੇਵਾਵਾਂ ਵਿੱਚ ਵੀ ਜਿਹੜਾ ਉਹ ਹਿੱਸਾ ਜ਼ਰੂਰ ਪਾਇਓ।
ਗੁਰਬਾਣੀ ਤਾਂ ਪਹਿਲੇ ਸਰੂਪ ਤੋਂ ਬਖਸ਼ ਰਹੇ ਸਨ।
ਉਹਨਾਂ ਵੱਲੋਂ ਵੀ ਆਪ ਜੀ ਨੂੰ ਬੇਨਤੀ ਹੈ, ਕੱਲ੍ਹ ਨੂੰ ਖੂਨਦਾਨ ਕੈਂਪ ਲੱਗਣਾ ਹੈ।
ਪੰਚਮ ਸਰੂਪ ਵਿੱਚ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਕਰ ਦਿੱਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਚੱਲਦਿਆਂ ਮਹਾਰਾਜ ਜੀ ਨੇ ਛੇਵੇਂ ਸਰੂਪ ਦੇ ਵਿੱਚ ਸਾਨੂੰ ਸ਼ਸਤਰ ਵਿੱਦਿਆ ਦੀ ਦਾਤ, ਜੋ ਸਿੱਖ ਤੋਂ ਸੰਤ ਬਣਾ ਦਿੱਤਾ, ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ। ਇਹ ਪੀੜ੍ਹੀ ਚੱਲ ਪਈ ਫਿਰ ਛੇਵੇਂ ਸਰੂਪ ਤੋਂ। 10ਵੇਂ ਸਰੂਪ ਵਿੱਚ ਖੰਡੇ ਬਾਟੇ ਦੀ ਪੌਲ ਛਕਾ ਕੇ ਸਿੱਖ ਤੋਂ ਸਿੰਘ ਬਣਾ ਦਿੱਤਾ, ਸੰਤ ਤੋਂ ਖਾਲਸਾ ਪੂਰਨ ਬ੍ਰਹਮ ਗਿਆਨੀ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਾਧ ਸਦ ਸੰਗਾ। ਹੁਣ ਜੇ ਕੋਈ ਲੈ ਕੇ ਆਪਣੇ ਵਾਸਤੇ ਸੋਹਣੀਆਂ ਮਠਿਆਈਆਂ, ਸੋਹਣੇ ਪਦਾਰਥ ਖੜਾ ਹੋਵੇ, ਪਰ ਆਪਾਂ ਖਾਈਏ ਨਾ, ਗਲਤੀ ਤੇ ਆਪਣੀ ਹੈ ਨਾ। ਇਸੇ ਤਰ੍ਹਾਂ ਗੁਰਮੁਖ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਸਾਰੀਆਂ ਹੀ ਦਾਤਾਂ ਬਖਸ਼ੀਆਂ, ਪਰ ਆਪਾਂ ਲੈ ਨਹੀਂ ਰਹੇ ਹਾਂ। ਸਾਧ ਸੰਗਤ ਜੀ, ਸਾਨੂੰ ਇਹ ਦਾਤਾਂ ਲੈਣੀਆਂ ਚਾਹੀਦੀਆਂ ਹੈ। ਤੁਹਾਡੇ ਨੇੜੇ ਹੀ ਸਤਿਗੁਰਾਂ ਦੇ ਦਰੋਂ ਘਰੋਂ ਵਰਸਾਏ ਹੋਏ ਦਮਦਮੀ ਟਕਸਾਲ ਦੇ ਬ੍ਰਹਮ ਗਿਆਨੀ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਠਾਕੁਰ ਸਿੰਘ ਜੀ, ਜਿਨ੍ਹਾਂ ਦੀ ਬਰਸੀ ਵੀ ਨਾਲ ਹੀ ਮਨਾਈ ਜਾਂਦੀ ਹੈ, ਆਪ ਜੀ ਨੂੰ ਪਤਾ ਹੈ। ਉਹਨਾਂ ਦੇ ਨਾਲ ਰਹਿ ਕੇ ਜਿਨ੍ਹਾਂ ਮਹਾਨ ਸੇਵਾ ਕੀਤੀ ਹੈ ਬਾਬਾ ਅਮਰਜੀਤ ਸਿੰਘ ਜੀ, ਉਹ ਕਿਹੜੇ ਤੁਹਾਡੇ ਕੋਲ ਮਾਇਆ ਮੰਗਦੇ ਆ? ਭਾਵੇਂ ਬੱਚੇ ਸੰਥਿਆ ਕਰਨ, ਬੱਚੀਆਂ ਕਰਨ, ਬਾਣੀ ਪੜ੍ਹਨੀ ਜ਼ਰੂਰ ਚਾਹੀਦੀ ਹੈ, ਸਿੱਖਣੀ ਚਾਹੀਦੀ ਹੈ। ਸਾਡੇ ਸਤਿਗੁਰੂ ਸਾਹਿਬ ਜੀ ਹੈ, ਦੋਵੇਂ ਸਮੇਂ ਕਥਾ ਹੁੰਦੀ ਹੈ, ਸ਼ਸਤਰ ਵਿੱਦਿਆ ਦੀ ਦਾਤ। ਜੇ ਹੁਣ ਤੁਸੀਂ ਲਓ ਨਾ ਤੇ ਇਹ ਤਾਂ ਗਲਤੀਆਂ ਭਾਈ ਤੁਹਾਡੀਆਂ ਨੇ, ਹੋਰ ਕਿਸੇ ਦੀ ਗਲਤੀ ਨਹੀਂ ਹੈ। ਤੁਹਾਡੇ ਪਿੰਡ ਦੇ ਵਿੱਚ ਹੀ ਇਹ ਦਾਤ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੋਈ ਹੈ। ਸੋ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰ ਕਰਨ, ਮਹਾਂਪੁਰਖ ਸਤਿਗੁਰੂ ਸਾਹਿਬ ਜੀ ਦੇ ਜੋ ਅਨਿੰਨ ਗੁਰਮੁਖ ਪਿਆਰੇ ਹੁੰਦੇ ਆ, ਉਹਨਾਂ ਦੇ ਰਾਹੀਂ ਮਹਾਰਾਜ ਸਾਹਿਬ ਜੀ ਬਖਸ਼ਿਸ਼ਾਂ ਵਰਤਾਉਂਦੇ ਆ। ਉਹਨਾਂ ਤੋਂ ਗਾਂਹ ਬਖਸ਼ਿਸ਼ਾਂ ਲੈ ਕਰਕੇ ਆਪ ਜੀ ਦੇ ਨਗਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੀ ਸੇਵਾ ਲਾਈ। ਸਤਿਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਉਹ ਸੇਵਾ ਕਰਦੇ ਆ, ਤੁਹਾਡੇ ਸਹਿਯੋਗ ਦਾ ਸਦਕਾ। ਤੇ ਸਾਧ ਸੰਗਤ ਜੀ, ਵੱਧ ਤੋਂ ਵੱਧ ਹੋਰ ਜ਼ਿਆਦਾ ਸਮਾਂ ਕੱਢ ਕੇ ਬਾਣੀ ਪੜ੍ਹਿਆ ਕਰੋ, ਕਥਾ ਕੀਰਤਨ ਸੁਣਿਆ ਕਰੋ। ਇਸੇ ਤਰੀਕੇ ਨਾਲ ਆਪਣੇ ਜੀਵਨ ਨੂੰ ਸਫਲਾ ਕਰੀਏ, ਕਿਉਂਕਿ ਮਹਾਰਾਜ ਦਾ ਬਚਨ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਇਸ ਵਾਸਤੇ ਚੜ੍ਹਦੀ ਕਲਾ ਚ ਆਓ, ਨਸ਼ੇ ਛੱਡੋ, ਅੰਮ੍ਰਿਤ ਛਕੋ ਤੇ ਨਾਮ ਜਪੋ ਤੇ ਨਾਲ ਨਾਲ ਆਪਣੀ ਕਿਰਤ ਕਮਾਈ ਕਰਦੇ ਹੋਏ ਆਪਣਾ ਜੀਵਨ ਸਫਲਾ ਕਰੋ। ਇਸ ਪੜਾਅ ਵਾਲੀਆਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਬਹੁਤ ਸੋਹਣਾ ਸੁੰਦਰ ਪ੍ਰਬੰਧ ਕੀਤਾ ਹੈ। ਸਾਰੇ ਜਥੇ ਵੱਲੋਂ, ਭਾਈ ਸਾਹਿਬ ਜੀ ਵੱਲੋਂ, ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਹਿਬ ਗੁਰੂ ਗੋਬਿੰਦ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜੈਕਾਰਾ ਬੁਲਾਵੇ, ਨਿਹਾਲ ਹੋਏ, ਸ਼ਹੀਦਾਂ ਸਿੰਘਾਂ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਭਾਵੇ।
ਭਿੰਡਰਾਂ ਵਾਲਿਆ, ਤੇਰੀ ਤਸਵੀਰ ਨੇ ਸਾਰਾ ਹਿੰਦੁਸਤਾਨ ਹਿਲਾ ਦਿੱਤਾ। ਕਹਿੰਦੇ ਸਨ ਜੋ ਤੈਨੂੰ ਅੱਤਵਾਦੀ, ਡਰ ਉਹਨਾਂ ਦੇ ਮਨਾਂ ਵਿੱਚ ਪਾ ਦਿੱਤਾ। ਉਹ ਵੈਰੀ ਉੱਠਣ ਰਾਤਾਂ ਨੂੰ ਡਰ ਡਰ ਕੇ, ਐਸਾ ਚੀਂਗ ਚਿੰਘਾੜਾ ਪਾ ਦਿੱਤਾ। ਉਹ ਪਖੰਡੀ ਛੱਡ ਕੇ ਭੱਜਣਗੇ ਡੇਰਿਆਂ ਨੂੰ, ਉਹ ਪਖੰਡੀ ਛੱਡ ਕੇ ਭੱਜਣਗੇ ਡੇਰਿਆਂ ਨੂੰ, ਜਦੋਂ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਸਾਹਿਬ ਲਹਿਰਾ ਦਿੱਤਾ।
ਨਿਹਾਲ ਹੋ ਜਾਵੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਭਾਵੇ।
ਓ ਵੱਟੇ ਸਦਾ ਉਸ ਵੈਰੀ ਨੂੰ ਵੱਜਦੇ, ਓ ਵੱਟੇ ਸਦਾ ਉਸ ਵੈਰੀ ਨੂੰ ਵੱਜਦੇ, ਓ ਜਿਸ ਦੇ ਮਿੱਠੜੇ ਬੇਰ ਹੁੰਦੇ। ਓ ਗਿੱਦੜਾਂ ਕੌਮਾਂ ਕੁੱਤਿਆਂ ਨੂੰ ਕੌਣ ਪੁੱਛਦਾ? ਓ ਪਿੰਜਰਿਆਂ ਵਿੱਚ ਬੰਦ ਤਾਂ ਸਿੰਘ ਤੇ ਸ਼ੇਰ ਹੁੰਦੇ। ਉਹਨਾਂ ਕੌਮਾਂ ਨੂੰ ਸਦਾ ਜਹਾਨ ਪੂਜੇ, ਜਿਨ੍ਹਾਂ ਕੌਮਾਂ ਦੇ ਮਰਦ ਦਲੇਰ ਹੁੰਦੇ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ। ਉਹ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਹੁਣ ਮੌਕੇ ਤੇ ਸਾਡੇ ਨਾਲ ਹੁੰਦਾ, ਉਹ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸਾਡੇ ਨਾਲ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਉਹ ਨਾਈ ਦੁਕਾਨਾਂ ਖੋਲ੍ਹ ਨਾ ਬਹਿੰਦੇ, ਕੇਸ ਕਿਸੇ ਦੇ ਕੱਟ ਨਾ ਹੁੰਦੇ, ਘਰ ਘਰ ਵਿੱਚ ਹੁੰਦੀ ਸਿੱਖੀ, ਨਸ਼ਿਆਂ ਦੇ ਖੁੱਲ੍ਹੇ ਹੱਟ ਨਾ ਹੁੰਦੇ। ਉਹ ਖਾਲਿਸਤਾਨ ਤਾਂ ਬਣ ਜਾਣਾ ਸੀ ਜੇ ਸਾਡੇ ਲੀਡਰ ਕੌਲੀ ਚੱਟ ਨਾ ਹੁੰਦੇ।
ਬੋਲੇ ਸੋ ਨਿਹਾਲ।
ਓ ਸਾਨੂੰ ਕਿਸੇ ਨਾ ਦੱਸੀ ਪਿੰਡੇ ਸਵਾਹ ਮਲ ਲਈ, ਓ ਸਾਨੂੰ ਕਿਸੇ ਨਾ ਦੱਸੀ ਪਿੰਡੇ ਸਵਾਹ ਮਲ ਲਈ। ਓਏ ਅਸੀਂ ਜਿਸਮ ਲਹੂ ਦੇ ਵਿੱਚ ਲਬੇੜਦੇ ਰਹੇ, ਓ ਲੱਭਣ ਵਾਸਤੇ ਜ਼ਿੰਦਗੀ ਦਾ ਅਸਲੀ ਸੋਮਾ, ਅਸੀਂ ਬਹੁਤ ਹੀ ਆਪਣੀ ਆਪ ਸਹੇੜਦੇ ਰਹੇ। ਅਸੀਂ ਲਿਆ ਦਸ਼ਮੇਸ਼ ਤੋਂ ਜੋਗੇ ਸਾਂ, ਅਸੀਂ ਜਾਣ ਬੁੱਝ ਕੇ ਸੱਪਾਂ ਨੂੰ ਸੇੜਦੇ ਰਹੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।